ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਆਪਣੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਪਿੰਗਵੜੀ ਖਿੰਗੜੀ ਦੇ ਗਰੀਬ ਪਰਿਵਾਰਾਂ ਨਾਲ ਮਦਦ ਦਾ ਹੱਥ ਵਧਾਇਆ, ਜਿਨ੍ਹਾਂ ਦੇ ਮਕਾਨਾਂ ਨੂੰ ਬਰਸਾਤ ਦੇ ਕਾਰਨ ਕਾਫੀ ਨੁਕਸਾਨ ਪਹੁੰਚਿਆ ਸੀ। ਪੰਜਾਬ ਸਰਕਾਰ ਵੱਲੋਂ ਮਿਲਣ ਵਾਲੀ ਰਾਹਤ ਵੀ ਜਲਦ ਪਹੁੰਚਣ ਦਾ ਭਰੋਸਾ ਦਿੰਦੇ ਹੋਏ ਉਹਨਾਂ ਪੰਜ ਪਰਿਵਾਰਾਂ ਨੂੰ ਹਰ ਤਰ੍ਹਾਂ ਦੀ ਪ੍ਰਤੀ ਪਰਿਵਾਰ 20,000 ਦੀ ਨਿੱਜੀ ਤੌਰ ਤੇ ਮਾਲੀ ਮਦਦ ਵੀ ਦਿੱਤੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰਾਹਤ ਕਾਰਜ ਚਲਾਏ ਗਏ ਨੇ ਤੇ ਹੁਣ ਹੜ੍ਹਾਂ ਦੇ ਸੰਕਟ ਚੋਂ ਲੰਘੇ ਪੀੜਤਾਂ ਲਈ ਨਵੇਂ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਵੱਲੋਂ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਮਤਲਬ ਹੈ ਕਿ ਹਰ ਔਖੇ ਤੋਂ ਔਖੇ ਸਮੇਂ ਵਿੱਚ ਬੁਲੰਦ ਹੌਸਲੇ ਨਾਲ ਖੜੇ ਰਹਿਣਾ। ਜਿਹੜੇ ਵੀ ਪੁਨਰਵਾਸ ਤੇ ਪੰਜਾਬ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜੇ ਕਰਨ ਦਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹ ਪੰਜਾਬ ਨਾਲ ਖੜਨ ਤੇ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਵਿੱਚ ਮਦਦ ਕਰਨ। ਸੂਬੇ ਭਰ ਵਿੱਚ ਹੜ੍ਹਾਂ ਦੀ ਸਥਿਤੀ 'ਚ ਸੁਧਾਰ ਹੋਣ ਨਾਲ ਪੰਜਾਬ ਦਾ ਜਨਜੀਵਨ ਮੁੜ ਲੀਹ ਤੇ ਆ ਗਿਆ। ਪੰਜਾਬ ਦੇ ਲੋਕਾਂ ਦੀ ਸਿਰੜੀ ਭਾਵਨਾ ਤੇ ਸਰਕਾਰ ਵੱਲੋਂ ਸਮੇਂ ਸਿਰ ਢੁਕਵੇਂ ਯਤਨਾਂ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਹਾਲਾਤ ਮੁੜ ਆਮ ਵਾਂਗ ਹੋ ਰਹੇ ਨੇ। ਇਸੇ ਤਹਿਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਜਨਾਲਾ ਦੇ ਪਿੰਡ ਘੱਗਰ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਗਿਆ, ਮੱਛਰਾਂ ਤੋਂ ਬਚਾਅ ਲਈ ਸਪਰੇਅ ਕਰਾਈ ਗਈ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਤੇ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਗੱਗੜ ਦੇ ਵਿੱਚ ਖੜੇ ਹਾਂ। ਗੱਗੜ ਪਿੰਡ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਹੈ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ। ਔਰ ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6, 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ, ਜਾਣਾ ਢੱਠਣ, ਕੁਝ ਢੱਠ ਗਏ ਆ, ਕੁਝ ਢੱਠਣ ਲਈ ਤਿਆਰ ਨੇ, ਡਿੱਗਣ ਵਾਲੇ ਆ, ਲੋਕ ਵਿਚਾਰੇ ਬਾਹਰ ਸੌਂਦੇ ਆ। ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ। ਵੈਸੇ ਅਸੀਂ ਆਪਣੀਆਂ ਟੀਮਾਂ ਭੇਜ ਕੇ ਸਰਕਾਰੀ ਇਹ ਘਰ ਵਿਖਾਏ ਵੀ ਆ।
ਆਪ ਆਗੂ ਨੀਲ ਗਰਗ ਨੇ ਕਿਹਾ ਕਿ ਪੰਜਾਬ ਦੇ ਉੱਪਰ ਹੜ੍ਹਾਂ ਨੂੰ ਲੈ ਕੇ ਵਿਪਤਾ ਪਈ ਹੈ। ਹੜ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ ਲਿਆ ਕੇ ਖੜਾ ਕਰ ਦਿੱਤਾ, ਪਰ ਬੜੇ ਦੁੱਖ ਦੀ ਗੱਲ ਹੈ ਕਿ ਰਾਜਨੀਤਿਕ ਪਾਰਟੀਆਂ ਆਪਣੇ ਸਿਆਸੀ ਸੌੜੇ ਸਵਾਰਥ ਲਈ ਇਸ ਤਬਾਹੀ ਦੇ ਮੰਜ਼ਰ ਤੇ ਵੀ ਰਾਜਨੀਤੀ ਕਰ ਰਹੀਆਂ ਨੇ। ਉਹਨਾਂ ਕਿਹਾ ਕਿ ਮਿਸ਼ਨ ਚੜ੍ਹਦੀ ਕਲਾ ਵਿੱਚ ਮਹੱਤਵਪੂਰਨ ਯੋਗਦਾਨ ਪਾ ਕੇ ਅਸੀਂ ਪੰਜਾਬੀਆਂ ਦੀ ਮਦਦ ਕਰ ਸਕਦੇ ਹਾਂ।
ਹੜ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ ਲਿਆ ਖੜਾ ਕੀਤਾ ਹੈ, ਪਰ ਬੜੇ ਦੁੱਖ ਦੀ ਗੱਲ ਆ ਕਿ ਕੁਝ ਰਾਜਨੀਤਿਕ ਪਾਰਟੀਆਂ ਆਪਣੇ ਸਿਆਸੀ ਸੌੜੇ ਸਵਾਰਥਾਂ ਵਾਸਤੇ, ਖਾਸ ਕਰਕੇ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ, ਇਸ ਤਬਾਹੀ ਦੇ ਮੰਜ਼ਰ ਦੇ ਉੱਤੇ ਵੀ ਰਾਜਨੀਤੀ ਕਰ ਰਹੀਆਂ ਨੇ। ਇਹ ਕੋਈ ਰਾਜਨੀਤੀ ਕਰਨ ਦਾ ਵਿਸ਼ਾ ਆ ਜਾਂ ਇਹ ਕੋਈ ਰਾਜਨੀਤੀ ਕਰਨ ਦਾ ਟਾਈਮ ਆ? ਅੱਜ ਟਾਈਮ ਤਾਂ ਹੈਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਔਰ ਪੰਜਾਬ ਨੂੰ ਆਪਣੇ ਪੈਰਾਂ ਦੇ ਉੱਤੇ ਖੜੇ ਕਰੀਏ। ਕੇਂਦਰ ਨੇ ਤਾਂ ਸਾਡੀ ਬਾਂਹ ਫੜੀ ਨਹੀਂ ਹੈ ਔਰ ਕੇਂਦਰ ਤੋਂ ਬਹੁਤੀ ਉਮੀਦ ਵੀ ਨਹੀਂ ਹੈ। ਇਸੇ ਕਰਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ ਮਿਸ਼ਨ ਚੜ੍ਹਦੀ ਕਲਾ ਲਾਂਚ ਕੀਤਾ ਔਰ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਉਹਨਾਂ ਨੇ ਸਮੁੱਚੀ ਦੁਨੀਆ ਨੂੰ, ਜੋ ਪੰਜਾਬ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਬੇਨਤੀ ਕੀਤੀ ਹੈ, ਅਪੀਲ ਕੀਤੀ ਹੈ ਕਿ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆਪਣਾ ਮਹੱਤਵਪੂਰਨ ਯੋਗਦਾਨ ਉਹ ਪੰਜਾਬ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਾਉਣ।
ਰਾਜ ਸਭਾ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਵਿਕਰਮਜੀਤ ਸਿੰਘ ਸਾਹਨੀ ਵੱਲੋਂ ਆਪਣਾ 1 ਕਰੋੜ ਰੁਪਏ ਦਾ ਬਣਦਾ ਯੋਗਦਾਨ ਪਾਇਆ ਗਿਆ। ਉਹਨਾਂ ਹੋਰਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਸਭ ਪੰਜਾਬ ਸਰਕਾਰ ਦੇ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਆਪਣਾ ਸਹਿਯੋਗ ਕਰਨ।
ਪੰਜਾਬੀਆਂ ਦਾ ਹੌਸਲਾ, ਪੰਜਾਬੀਆਂ ਦੀ ਮਿਹਨਤਕਸ਼ੀ, ਪੰਜਾਬੀਆਂ ਦੀ ਮੇਜ਼ਬਾਨੀ। ਹੁਣ ਵੀ ਜਦੋਂ ਹੜ੍ਹਾਂ 'ਚ ਅਸੀਂ ਕਿਸਾਨਾਂ ਦੇ ਘਰਾਂ 'ਚ ਪਾਣੀ 'ਚ ਗਏ, ਕਿਸੇ ਨੇ ਵੀ ਸਾਨੂੰ ਚਾਹ ਦੁੱਧ ਤੋਂ ਬਿਨਾਂ ਆਉਣ ਨਹੀਂ ਦਿੱਤਾ। ਆਓ ਆਪਾਂ ਇਸ ਨਾਜ਼ੁਕ ਘੜੀ ਤੇ ਇੱਕ ਨਵਾਂ ਪੰਜਾਬ ਉਸਾਰੀਏ ਤੇ ਜਿਸ ਤਰ੍ਹਾਂ ਪੰਜਾਬ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਚੜ੍ਹਦੀ ਕਲਾ ਪੰਜਾਬ ਦਾ ਨਾਅਰਾ ਦਿੱਤਾ, ਇੱਕ ਕੈਂਪੇਨ ਸ਼ੁਰੂ ਹੋਈ ਹੈ। ਮੈਂ ਵੀ ਅਨਾਉਂਸ ਕੀਤਾ ਹੈ 1 ਕਰੋੜ ਰੁਪਏ ਦੀ ਕੰਟਰੀਬਿਊਸ਼ਨ rangla.punjab.gov.in। ਆਪਾਂ ਦੁਨੀਆ 'ਚ ਵਸਦੇ ਸਾਰੇ ਪੰਜਾਬੀ ਉਹਦੇ 'ਚ ਹਿੱਸਾ ਪਾਈਏ, ਕਿਉਂਕਿ ਇੱਕ ਲਾਮਬੱਧ ਤਰੀਕੇ ਨਾਲ ਇਹਨਾਂ ਪਰਿਵਾਰਾਂ ਦੀ, ਇਹਨਾਂ ਜਿਹੜੇ ਜ਼ਮੀਨਾਂ ਦੀ ਮੁੜ ਤੋਂ ਇੱਕ ਨਵਾਂ ਪੰਜਾਬ ਉਸਾਰੀਏ ਔਰ ਜੋ ਵੀ ਹੜ੍ਹ ਨਾਲ ਨੁਕਸਾਨ ਹੋਇਆ ਉਹਦੀ ਜਲਦੀ ਤੋਂ ਜਲਦੀ ਭਰਾਈ ਕਰਕੇ ਇਹ ਕਿਸਾਨਾਂ ਨੂੰ ਘੱਟੋ ਘੱਟ ਕਣਕ ਦੀ ਬੀਜੀ ਜਿਹੜੀ ਪੈਲੀਆਂ ਤਿਆਰ ਕਰੀਏ ਔਰ ਕਣਕ ਦੀ ਜਿਹੜੀ ਖੇਤੀ ਹੋਣੀ ਹੈ 15 ਨਵੰਬਰ ਤੋਂ, ਉਹ ਉਸ ਦੇ ਸਮਰੱਥ ਬਣਾਈਏ ਤਾਂ ਕਿ ਉਹ ਆਪਾਂ ਇਹ ਕਿਸਾਨ ਵਾਂਝੇ ਨਾ ਰਹਿ ਜਾਣ।
Punjab updates ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.